ਇਹ ਜਿਹੜਾ ਸਾਡਾ ਲੈਮਨ ਦਾ ਪਲਾਂਟ ਹੈ, ਇਹਨੂੰ ਪੂਰੇ ਪੂਰੇ 12 ਮੰਥ ਜਿਹੜੇ ਆ ਨਿੰਬੂ ਜਿਹੜੇ ਆ ਲੱਗਦੇ ਰਹਿੰਦੇ ਆ। ਤੁਸੀਂ ਦੇਖ ਸਕਦੇ ਹੋ ਇਹ ਨਿੰਬੂ ਦਾ ਸਾਈਜ਼, ਆਹ ਨਿੰਬੂ ਦਾ ਸਾਈਜ਼ ਕਿੰਨਾ ਛੋਟਾ ਹੈ, ਆਹ ਨਿੰਬੂ ਦਾ ਸਾਈਜ਼ ਦੇਖ ਸਕਦੇ ਆ। ਉਸ ਤੋਂ ਬਾਅਦ ਆਹ ਦੇਖੋ, ਛੋਟਾ ਜਿਹਾ ਫੇਰ ਅੱਗੇ ਲੱਗਾ ਪਿਆ ਹੈ ਤੇ ਇਹ ਦੋਨੋਂ ਉਸ ਤੋਂ ਵੀ ਛੋਟੇ ਨੇ। ਤੇ ਆਹ ਦੇਖੋ, ਉਸ ਤੋਂ ਵੀ ਛੋਟਾ ਬੇਬੀ ਨਿੰਬੂ ਤੇ ਇਹ ਉਸ ਤੋਂ ਵੀ ਛੋਟੇ। ਆਹ ਦੇਖੋ, ਇੱਕ ਸਾਈਡ ਤੇ ਇਹ ਪਲਾਂਟ ਦੇ ਨਿੰਬੂ ਜਿਹੜੇ ਆ ਉਹ ਹਾਰਵੈਸਟਿੰਗ ਕਰਨ ਵਾਲੇ ਹੋਏ ਪਏ ਆ ਤੇ ਦੂਜੀ ਸਾਈਡ ਤੇ ਇਹਨੂੰ ਜਿਹੜੇ ਆ ਨਿਊ ਨਿਊ ਜਿਹੜੀਆਂ ਆ ਬ੍ਰਾਂਚਿਸ ਵੀ ਆ ਰਹੀਆਂ ਤੇ ਜਿਹੜੇ ਨਿੰਬੂ ਵੀ ਲੱਗ ਰਹੇ ਤੇ ਫਲਾਵਰਿੰਗ ਵੀ ਹੋ ਰਹੀ ਹੈ, ਨਾਲ ਹੀ ਇਹਦੇ ਫਲਾਵਰਿੰਗ ਵੀ ਹੋ ਰਹੀ ਹੈ। ਤੁਸੀਂ ਦੇਖ ਸਕਦੇ ਹੋ, ਦੇਖੋ, ਨਾਲ ਨਾਲ ਫਲਾਵਰਿੰਗ ਵੀ ਹੋ ਰਹੀ ਹੈ ਤੇ ਹਰੇਕ ਸਾਈਜ਼ ਦਾ ਨਿੰਬੂ ਜਿਹੜਾ ਆ ਇਹਦੇ ਤੇ ਸਾਨੂੰ ਦੇਖਣ ਨੂੰ ਮਿਲਦਾ ਪਿਆ ਹੈ, ਛੋਟੇ ਤੋਂ ਛੋਟਾ ਤੇ ਵੱਡੇ ਤੋਂ ਵੱਡਾ। ਹਰ ਮੰਥ, 12 ਮੰਥ ਜਿਹੜੇ ਇਹਨੂੰ ਨਿੰਬੂ ਲੱਗੇ ਰਹਿੰਦੇ ਆ, ਸਮਰ 'ਚ ਵੀ ਤੇ ਵਿੰਟਰ 'ਚ ਵੀ। ਇਹ ਸਾਈਜ਼ ਦੇਖੋ, ਵੱਡਾ ਹੈ।